ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ। ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਜਿਹੜੀ ਲਿਮਟ ਮੇਰੇ 'ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲਈ ਆ। ਮੈਂ ਕੁਛ ਇੱਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ, ਜਿਹੜੇ ਜਿਹੜੇ ਗੰਦ ਖਿਲਾਉਂਦੇ ਆ, ਜੇ ਉਹਨਾਂ ਦੀ ਖੁਸ਼ੀ ਆ, ਉਹ ਬਹੁਤਾ ਚਿਰ ਖੁਸ਼ੀ ਬਰਕਰਾਰ ਨਾ ਰਹੇ। ਜਦੋਂ ਮੈਂ ਡੀ ਐਚ ਓ ਸ਼ਿਪ ਜੁਆਇਨ ਕੀਤੀ ਨਾ, ਤਾਂ ਮੈਂ ਮੈਨੂੰ ਜੇ ਕੋਈ ਟੀਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ ਡੀ ਐਚ ਓ, ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀ ਤੁਹਾਡੇ ਬੀਜੇ ਕੰਡੇ ਚੁਗ ਰਿਹਾ ਅਤੇ ਬੜਾ ਮੁਸ਼ਕਲਾਂ ਜੇ ਅੱਜ ਆ ਰਹੀਆਂ, ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ। ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ ਡੀ ਐਚ ਓ, ਮੈਂ ਉਹਦੇ ਲਈ ਵੀ ਕੰਡੇ ਇੰਨੇ ਕੁ ਬੀਜਤੇ, ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ ਜੇ ਕੋਈ ਕਰਪਸ਼ਨ ਕਰਨੀ ਚਾਹੇਗਾ। ਹਾਂ ਬਿਲਕੁਲ ਜੀ, ਮੈਂ ਛੱਡ ਹੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ 'ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ। ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ 'ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲਈ ਆ। ਮੇਰੀ ਰਿਟਾਇਰਮੈਂਟ ਜੇ ਅਠਵੰਜਾ ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ ਸਾਢੇ ਤਿੰਨ ਸਾਲ ਦੇ ਕਰੀਬ ਅਜੇ ਜੋਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ ਰਿਟਾਇਰਮੈਂਟ ਲਈ ਆ। ਅਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ, ਅਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਬਾਅਦ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ। ਕਮਿਟਮੈਂਟ ਮੇਰੀ ਜਿਹੜੀ ਆ, ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ।
ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ ਜੀ?
ਅੱਜ ਦੀ ਡੇਟ 'ਚ ਤਾਂ ਕੁਛ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ, ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਅੱਜ ਤਾਂ ਮੈਂ ਸਰਕਾਰੀ ਕਰਮਚਾਰੀ, ਸਰਕਾਰੀ ਅਫਸਰ ਹਾਂ। ਕੱਲ੍ਹ ਤੋਂ ਫਿਰ ਮੇਰਾ ਇਹ ਰਿਸਟ੍ਰਿਕਸ਼ਨਸ ਨਹੀਂ ਰਹਿਣੀਆਂ, ਫਿਰ ਮੈਂ ਬੜਾ ਕੁਛ ਕਹੂੰਗਾ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ। ਅੱਜ ਡੇ ਸਰਕਾਰੀ ਆ, ਕੱਲ੍ਹ ਨੂੰ ਦੇਖਾਂਗੇ। ਹਾਂਜੀ, ਜੇ ਤੁਸੀਂ ਕਹੋ N D P S act ਨਾਲ ਨਸ਼ਾ ਰੁਕ ਜੂਗਾ, ਨਹੀਂ ਰੁਕਿਆ, ਅੱਜ ਤੱਕ ਵੀ ਨਹੀਂ ਰੁਕਿਆ। ਪੀ ਐਨ ਡੀ ਟੀ ਐਕਟ ਨਾਲ ਗਰਭ ਦਾ ਪਤਾ ਐਸ ਡੀ ਥੋੜ੍ਹਾ ਰੁਕ ਗਈ, ਨਹੀਂ ਰੁਕ ਸਕਦੀ। ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ। ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ, ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ। ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪ ਜਿੱਥੇ ਗੰਦ ਵੇਚਣ ਵਾਲੇ ਜਾਂ ਘਟੀਆ ਮਿਆਰੀ ਚੀਜ਼ ਨਹੀਂ ਦਿੰਦੇ, ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ, ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ। ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ, ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ 'ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬ ਵੀ ਹੋਇਆ। ਦੇਖੋ, ਮੈਂ ਆਪਣਾ ਜਵਾਬਦੇਹ ਹਾਂ, ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬਦੇਹ ਆ, ਖੜ੍ਹੇ ਆ ਡਾਕਟਰ ਸਾਹਿਬ। ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ, ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ, ਪਰ ਮੈਂ ਤਾਂ ਆਪਣਾ ਆਨਸਰੇਬਲ ਆ, ਮੈਂ ਜਿਹੜਾ ਮੇਰੇ ਤੋਂ ਬਾਅਦ ਆਊਗਾ। ਪਰ ਮੈਂ ਚਾਹੂੰਗਾ ਇੱਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ, ਇੱਦਾਂ ਦਾ ਸਿਸਟਮ ਹੋ ਜਾਏ, ਮਜਬੂਰਨ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ, ਹਾਲਾਤ ਹੀ ਐਟਮੋਸਫੀਅਰ ਇੱਦਾਂ ਦਾ ਬਣ ਜਾਏ। ਜਿਹੜਾ ਮੈਂ ਲੈ ਕੇ ਟਾਰਗੇਟ ਚੱਲਾਂ ਆ, ਮੈਂ ਇਹ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇੱਦਾਂ ਦਾ ਸਵਾਲ ਹੈ, ਉਹਨਾਂ ਨੂੰ ਮੈਂ ਮਾਯੂਸ ਨਹੀਂ ਹੋਣ ਦਊਂਗਾ। ਮੈਂ ਕੁਛ ਇੱਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ, ਜਿਹੜੇ ਜਿਹੜੇ ਗੰਦ ਖਿਲਾਉਂਦੇ ਆ, ਜੇ ਉਹਨਾਂ ਦੀ ਖੁਸ਼ੀ ਆ ਉਹ ਬਹੁਤਾ ਚਿਰ ਖੁਸ਼ੀ ਬਰਕਰਾਰ ਨਾ ਰਹੇ, ਔਰ ਜਿਹੜੇ ਜਿਹੜੇ ਮਾਯੂਸ ਹੋਏ ਉਹਨਾਂ ਦੀ ਮਾਯੂਸੀ ਬਹੁਤਾ ਚਿਰ ਨਾ ਰਹੇ। ਕੁਛ ਇੱਦਾਂ ਦੀ ਪਾਥ ਤੇ ਟਰੈਕ ਤੇ ਚੱਲ ਜਾਈਏ ਸਾਰੇ, ਉਹ ਦੇਖਾਂਗੇ ਕਿਹੜਾ ਪਾਥ ਹੈ, ਸਟਰੀਮ ਕਿਹੜੀ ਆ। ਵਿਜ਼ਨ ਮੇਰਾ ਬੜਾ ਕਲੀਅਰ ਆ ਜਿੱਧਰ ਨੂੰ ਮੈਂ ਜਾਣਾ ਹੁੰਦਾ, ਅਤੇ ਮੈਂ ਚਾਹੂੰਗਾ ਵੀ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਂਦੇ ਹਾਂ। ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ। ਮੈਂ ਕਹਿੰਦਾ ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਆ ਨਾ ਕਰਾਂਗੇ, ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ। ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਭਈ ਡੀ ਐਚ ਓ ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ, ਚਾਹੇ ਇਹ ਜਾ ਕੇ ਲਵਾਇਆ, ਹੁਣ ਦੀ ਸਰਕਾਰ ਲਵਾਈ, ਚਾਹੇ ਪਹਿਲੀ ਸਰਕਾਰ ਲਵਾਈ, ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ, ਡੀ ਐਚ ਓ ਤਾਂ ਮੈਂ ਉਹੀ ਰਿਹਾ, ਕੰਮ ਤਾਂ ਮੈਂ ਉੱਦਾਂ ਹੀ ਕਰਦਾ ਰਿਹਾ। ਜਿਹੜੇ ਬੰਦੇ ਨੇ ਸੇਵਾ ਕਰਨੀ, ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ, ਅਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ, ਭਾਵੇਂ ਜਿੱਦਾਂ ਦੀ ਮਰਜ਼ੀ ਪੋਸਟ 'ਤੇ ਬਿਠਾ ਦਿਓ। ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇੱਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ, ਤੁਸੀਂ ਉਸ ਪਰਸਨ ਨਾਲ ਹੀ ਫੋਕਸਡ ਰਹਿੰਦੇ ਹੋ। ਅਵਾਰਡ ਦਵਾਉਣੇ ਤੁਸੀਂ ਦਵਾਓ, ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਆ। ਬਾਕੀ ਜਿਹੜਾ ਜਿਹੜਾ ਲਾਉਣਾ ਡੀ ਐਚ ਓ ਅੱਗੇ ਕਿਹਨੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ, ਇਹ ਮੇਰਾ ਪ੍ਰੈਰੋਗੇਟਿਵ ਨਹੀਂ, ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ, ਹੈਲਥ ਮਿਨਿਸਟਰ ਦੇਖਣਗੇ ਕਿਹਨੂੰ ਲਾਉਣਾ ਹੈ। ਪਰ ਮੈਂ ਇਹ ਜ਼ਰੂਰ ਕਹਿਣਾ, ਜਦੋਂ ਮੈਂ ਡੀ ਐਚ ਓ ਸ਼ਿਪ ਜੁਆਇਨ ਕੀਤੀ ਨਾ, ਤਾਂ ਮੈਂ ਮੈਨੂੰ ਜੇ ਕੋਈ ਟੀਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ ਡੀ ਐਚ ਓ, ਤਾਂ ਮੈਂ ਉਹਨਾਂ ਨੂੰ ਕਹਿਣਾ ਸੀ ਤੁਹਾਡੇ ਬੀਜੇ ਕੰਡੇ ਚੁਗ ਰਿਹਾ ਅਤੇ ਬੜਾ ਮੁਸ਼ਕਲਾਂ ਜੇ ਅੱਜ ਆ ਰਹੀਆਂ, ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ। ਅਤੇ ਮੈਂ ਇਹ ਜ਼ਰੂਰ ਕਹਿਣਾ ਵੀ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ ਡੀ ਐਚ ਓ, ਮੈਂ ਉਹਦੇ ਲਈ ਵੀ ਕੰਡੇ ਇੰਨੇ ਕੁ ਬੀਜ ਤੇ, ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ। ਜੇ ਕੋਈ ਕਰਪਸ਼ਨ ਕਰਨੀ ਚਾਹੇਗਾ, ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ।